ਖ਼ਾਲਸੇ ਦੀ ਜਨਮਭੂਮੀ ਗੜ੍ਹਸ਼ੰਕਰ ਤੋਂ ਸ਼੍ਰੀ ਆਨੰਦਪੁਰ ਸਾਹਿਬ ਨੂੰ ਜਾਣ ਵਾਲੀ ਸੜਕ ਦੀ ਆਰਜ਼ੀ ਮੁਰੰਮਤ ਕਿਲ੍ਹਾ ਅਨੰਦਗੜ੍ਹ ਸਾਹਿਬ ਵੱਲੋਂ ਸੇਵਾ ਰਾਹੀਂ ਕੀਤਾ ਜਾ ਰਿਹਾ, ਜਿਸ ਦੇ ਵਿੱਚ ਸਰਕਾਰ ਅੜਿੱਕਾ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਜੋ ਕਿ ਬੇਹੱਦ ਨਿੰਦਣਯੋਗ ਹੈ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਨਿਮਿਸ਼ਾ ਮਹਿਤਾ ਵੱਲੋਂ ਮੌਕੇ ਤੇ ਪਹੁੰਚ ਕੇ ਕੀਤਾ ਗਿਆ। ਇਸ ਮੌਕੇ ਨਿਮਿਸ਼ਾ ਮਹਿਤਾ ਨੇ ਕਿਲ੍ਹਾ ਅਨੰਦਗੜ੍ਹ ਦੇ ਸੇਵਾਦਾਰ ਬਾਬਾ ਸਤਨਾਮ ਸਿੰਘ ਦੀ ਇਸ ਨੇਕ ਕਾਰਜ ਲਈ ਧੰਨਵਾਦ ਕਰਕੇ ਕਿਹਾ ਕਿ ਇਸ ਸੜਕ ਦੀ ਮੁਰੰਮਤ ਹੋਣ ਦੇ ਨਾਲ ਹੋਲੇ ਮੁਹੱਲੇ ਅਤੇ ਵਿਸਾਖੀ ਮੌਕੇ ਸੰਗਤਾਂ ਨੂੰ ਪਰੇਸ਼ਾਨੀ ਤੋਂ ਰਾਹਤ ਮਿਲੇਗੀ।
ਹਾਂਜੀ, ਅੱਜ ਅਸੀਂ ਅ, ਗੜ੍ਹਸ਼ੰਕਰ ਅਨੰਦਪੁਰ ਰੋਡ ਦੇ ਉੱਤੇ ਖੜੇ ਹਾਂ ਔਰ ਸੜਕ ਦੀ ਚੌੜਾਈ ਦਾ ਕੰਮ ਚੱਲ ਰਿਹਾ, ਸੜਕ ਨੂੰ ਵਧੀਆ ਰਿਪੇਅਰ ਔਰ ਚੌੜਾ ਕਰਨ ਦਾ ਕੰਮ ਚੱਲ ਰਿਹਾ ਹੈਗਾ। ਔਰ ਜਿਹੜਾ ਕੰਮ ਸਰਕਾਰਾਂ ਨੂੰ ਕਰਨਾ ਚਾਹੀਦਾ ਸੀ, ਅੱਜ ਉਹ ਕੰਮ ਮਹਾਂਪੁਰਸ਼ ਕਰ ਰਹੇ ਨੇ। ਹੋਲਾ ਮਹੱਲਾ ਔਰ ਅ, ਖਾਲਸਾ ਦਿਵਸ ਜਿਹੜਾ ਆ ਰਿਹਾ ਹੈਗਾ ਔਰ ਉਹਨੂੰ ਮੁੱਖ ਰੱਖਦੇ ਹੋਏ ਸੰਗਤ ਦੀ ਸਹੂਲਤ ਲਈ ਇਹ ਮਾਰਗ ਚੌੜਾ ਕਰਨ ਵਾਸਤੇ ਕਾਰਜ ਵਿੱਢਿਆ ਗਿਆ। ਔਰ ਕਿਲ੍ਹਾ ਅਨੰਦਪੁਰ ਅ, ਅਨੰਦਪੁਰ ਸਾਹਿਬ ਵਾਲੇ ਜਿਹੜੇ ਮਹਾਂਪੁਰਸ਼ ਨੇ, ਉਹਨਾਂ ਨੇ ਸ- ਬਾਬਾ ਸਤਨਾਮ ਸਿੰਘ ਜੀ, ਬਾਬਾ ਸੁੱਚਾ ਸਿੰਘ ਜੀ, ਉਹਨਾਂ ਨੇ ਕਾਰਜ ਵਿੱਢਿਆ। ਪਹਿਲੀ ਗੱਲ ਤੇ ਮੈਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੀ ਹੋਈ ਸੰਗਤ ਨੂੰ ਔਰ ਖਾਸ ਤੌਰ ਤੇ ਹਲਕਾ ਗੜ੍ਹਸ਼ੰਕਰ ਬਲਾਚੌਰ ਦੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਤੁਸੀਂ ਸਾਰੇ ਇਸ ਸੇਵਾ ਦੇ ਵਿੱਚ ਯੋਗਦਾਨ ਪਾਓ, ਚਾਹੇ ਆਪਣੀਆਂ ਮਸ਼ੀਨਰੀਆਂ ਲੈ ਕੇ ਆਓ ਤੇ ਚਾਹੇ ਧਨ ਦੇ ਨਾਲ ਜਿਹੜਾ ਸੇਵਾ ਕਰੋ, ਪੈਸਿਆਂ ਦੀ ਸੇਵਾ ਕਰੋ, ਬਹੁਤ ਜ਼ਰੂਰੀ ਹੈ। ਕਿਉਂਕਿ ਐਡਾ ਵੱਡਾ ਮਾਰਗ ਜਿਹਦੇ ਵਾਸਤੇ ਬੜੇ ਲੋਕਾਂ ਨੇ ਟਰਾਈ ਕੀਤਾ, ਪਰ ਉਹ ਸਰਕਾਰਾਂ ਨੇ ਮਾਰਗ ਨਹੀਂ ਬਣਾਇਆ। ਔਰ ਬੜੇ ਦੁੱਖ ਦੀ ਗੱਲ ਹੈ, ਅੱਜ ਜਦੋਂ ਮਹਾਂਪੁਰਸ਼ਾਂ ਨੇ ਇਹ ਕੰਮ ਸ਼ੁਰੂ ਕੀਤਾ ਤਾਂ ਉਹਦੇ ਵਿੱਚ ਵਿਘਨ ਪਾਉਣ ਲਈ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਅਫਸਰ ਭੇਜ ਦਿੱਤੇ, ਜੰਗਲਾਤ ਵਿਭਾਗ, ਪੀਡਬਲਯੂਡੀ ਵਿਭਾਗ, ਔਰ ਉਹਦੇ ਨਾਲ ਕੰਮ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ। ਪਰ ਮਹਾਂਪੁਰਸ਼ਾਂ ਦੇ ਜਿਹੜੇ ਸ਼ੁਰੂ ਕੀਤੇ ਹੋਏ ਕੰਮ, ਖਾਸ ਤੌਰ ਤੇ ਜਿਹੜਾ ਜਦੋਂ ਅ, ਅਰਦਾਸ ਹੋ ਜਵੇ, ਉਹ ਕੰਮ ਰੁਕਦੇ ਨਹੀਂ ਹੁੰਦੇ। ਔਰ ਅੱਜ ਜਿਹੜੇ ਕੰਮ ਨੂੰ ਖਾਲਸਾ ਦਿਵਸ ਔਰ ਹੋਲੇ ਮਹੱਲੇ ਨੂੰ ਮੁੱਖ ਰੱਖਦੇ ਸ਼ੁਰੂ ਕੀਤਾ ਗਿਆ, ਉਹ ਕਾਰਜ ਬਹੁਤ ਅ, ਜਿਹੜਾ ਵਧੀਆ ਪੱਧਰ ਤੇ ਸਪੀਡ ਨਾਲ ਚੱਲ ਰਿਹਾ ਹੈਗਾ। ਮੈਂ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਸਾਡੇ ਐਨ ਆਰ ਆਈ ਵੀਰ ਜਿਹੜੇ ਆ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਬੜੀ ਦੁੱਖ ਦੀ ਗੱਲ ਹੈ, ਸਰਕਾਰਾਂ ਇਹ ਗਾ- ਕੰਮ ਨਹੀਂ ਕਰ ਸਕੀਆਂ, ਅੱਜ ਮਹਾਂਪੁਰਸ਼ਾਂ ਨੇ ਸ਼ੁਰੂ ਕੀਤਾ। ਬਹੁਤ ਐਕਸੀਡੈਂਟਸ ਹੁੰਦੇ ਹੈ, ਰੋਡ ਨੈਰੋ ਹੈ, ਰੋਡ ਦੀ ਹਾਲਤ ਵੀ ਖਸਤਾ ਹੈ, ਉਹਦੇ ਕਰਕੇ। ਔਰ ਮਹਾਂਪੁਰਸ਼ਾਂ ਦੇ ਇਸ ਕੰਮ ਦੇ ਵਿੱਚ ਸਹਿਯੋਗ ਜ਼ਰੂਰ ਦਿਓ। ਕਿਲ੍ਹਾ ਅ, ਆਨੰਦਗੜ੍ਹ ਵਾਲੇ ਜਿਹੜੇ ਅ, ਮਹਾਂਪੁਰਸ਼ ਨੇ, ਉਹਨਾਂ ਨੇ ਸੇਵਾ ਸ਼ੁਰੂ ਕੀਤੀ ਹੈ। ਔਰ ਮੈਂ ਆਪਣੇ ਹਲਕਾ ਵਾਸੀਆਂ ਨੂੰ ਵੀ ਬੇਨਤੀ ਕਰਦੀ ਹਾਂ, ਇਹਦੇ ਵਿੱਚ ਧੜੱਲੇ ਨਾਲ ਯੋਗਦਾਨ ਪਾਓ। ਔਰ ਮੈਂ ਆਪਣੇ ਤੌਰ ਤੇ ਅ, ਰੋਜ਼ਾਨਾ ਇੱਥੇ ਆਉਣ ਵਾਲੀ ਹਾਂ ਔਰ ਅਸੀਂ ਆਪਣੀਆਂ ਟੀਮਾਂ ਲੈ ਕੇ ਆਵਾਂਗੇ। ਮਹਾਂਪੁਰਸ਼ਾਂ ਤੋਂ ਜਿਹੜਾ ਹੁਕਮ ਲੈ ਕੇ ਅਸੀਂ ਵੀ ਇਹਦੇ ਵਿੱਚ ਜਿੰਨਾ ਤਿਲ ਫੁੱਲ ਅਸੀਂ ਭੇਟਾ ਕਰ ਸਕਦੇ ਹਾਂ ਉਹ ਵੀ, ਔਰ ਨਾਲ ਜਿਹੜਾ ਯੋਗਦਾਨ ਪਾ ਸਕਦੇ ਹਾਂ ਉਹ ਪੂਰਾ ਪਾਇਆ ਜਾਊਗਾ। ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ।
ਖ਼ਾਲਸੇ ਦੀ ਜਨਮਭੂਮੀ ਗੜ੍ਹਸ਼ੰਕਰ ਤੋਂ ਸ਼੍ਰੀ ਆਨੰਦਪੁਰ ਸਾਹਿਬ ਨੂੰ ਜਾਣ ਵਾਲੀ ਸੜਕ ਦੀ ਆਰਜ਼ੀ ਮੁਰੰਮਤ ਕਿਲ੍ਹਾ ਅਨੰਦਗੜ੍ਹ ਸਾਹਿਬ ਵੱਲੋਂ ਸੇਵਾ ਰਾਹੀਂ ਕੀਤਾ ਜਾ ਰਿਹਾ, ਜਿਸ ਦੇ ਵਿੱਚ ਸਰਕਾਰ ਅੜਿੱਕਾ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਜੋ ਕਿ ਬੇਹੱਦ ਨਿੰਦਣਯੋਗ ਹੈ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਨਿਮਿਸ਼ਾ ਮਹਿਤਾ ਵੱਲੋਂ ਮੌਕੇ ਤੇ ਪਹੁੰਚ ਕੇ ਕੀਤਾ ਗਿਆ। ਇਸ ਮੌਕੇ ਨਿਮਿਸ਼ਾ ਮਹਿਤਾ ਨੇ ਕਿਲ੍ਹਾ ਆਨੰਦਗੜ੍ਹ ਦੇ ਸੇਵਾਦਾਰ ਬਾਬਾ ਸਤਨਾਮ ਸਿੰਘ ਦੀ ਇਸ ਨੇਕ ਕਾਰਜ ਲਈ ਧੰਨਵਾਦ ਕਰਕੇ ਕਿਹਾ ਕਿ ਇਸ ਸੜਕ ਦੀ ਮੁਰੰਮਤ ਹੋਣ ਦੇ ਨਾਲ ਹੋਲੇ ਮੁਹੱਲੇ ਅਤੇ ਵਿਸਾਖੀ ਮੌਕੇ ਸੰਗਤਾਂ ਨੂੰ ਪਰੇਸ਼ਾਨੀ ਤੋਂ ਰਾਹਤ ਮਿਲੇਗੀ।
ਹਾਂਜੀ, ਅੱਜ ਅਸੀਂ ਅ, ਗੜ੍ਹਸ਼ੰਕਰ ਅਨੰਦਪੁਰ ਰੋਡ ਦੇ ਉੱਤੇ ਖੜੇ ਹਾਂ ਔਰ ਸੜਕ ਦੀ ਚੌੜਾਈ ਦਾ ਕੰਮ ਚੱਲ ਰਿਹਾ, ਸੜਕ ਨੂੰ ਵਧੀਆ ਰਿਪੇਅਰ ਔਰ ਚੌੜਾ ਕਰਨ ਦਾ ਕੰਮ ਚੱਲ ਰਿਹਾ ਹੈਗਾ। ਔਰ ਜਿਹੜਾ ਕੰਮ ਸਰਕਾਰਾਂ ਨੂੰ ਕਰਨਾ ਚਾਹੀਦਾ ਸੀ, ਅੱਜ ਉਹ ਕੰਮ ਮਹਾਂਪੁਰਸ਼ ਕਰ ਰਹੇ ਨੇ। ਹੋਲਾ ਮਹੱਲਾ ਔਰ ਅ, ਖਾਲਸਾ ਦਿਵਸ ਜਿਹੜਾ ਆ ਰਿਹਾ ਹੈਗਾ ਔਰ ਉਹਨੂੰ ਮੁੱਖ ਰੱਖਦੇ ਹੋਏ ਸੰਗਤ ਦੀ ਸਹੂਲਤ ਲਈ ਇਹ ਮਾਰਗ ਚੌੜਾ ਕਰਨ ਵਾਸਤੇ ਕਾਰਜ ਵਿੱਢਿਆ ਗਿਆ ਔਰ।